ਰੁਜੀ ਦਾ ਕੌਫਾ ਵਰਗੂ ਜਿੱਤੀ ਭਤੇ ਆਇਓ ਨਾ ਸੁਗਾ ਪੁੱਤਰਾ ਹਾਏ ਹਾਏ ਭਗਵੰਤ ਮੋਇਆ ਜਾਣ ਕੇ ਪ੍ਰਤਾਪ ਫੱਲੇ ਆਣ ਕੇ ਭਗਵੰਤ ਮਰਿਆ ਜਾਣ ਕੇ ਪ੍ਰਤਾਪ ਫੱਲੇ ਆਣ ਕੇ ਭਗਵੰਤ ਮਰਿਆ ਜਾਣ ਕੇ ਪ੍ਰਤਾਪ ਫੱਲੇ ਆਣ ਕੇ ਕੀ ਸੋਚੇ ਇਹੋ ਦਿਨਾਂ ਗੋਕ ਕੇ ਜਿਹਦਾ ਧਰਨੇ ਦਾ ਮੁੱਖ ਕਾਰਨ ਜਿਹੜਾ ਸਾਡੇ ਵੱਡੇ ਵੀਰ ਜੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇ ਇਹ ਭਗਵੰਤ ਮਾਨ ਨੇ ਇੱਕ ਨੇ ਜਾਇਜ ایف ਆਰ ਦਾ ਜਿਕਰੀ ਕੀਤੀ ਹੈ ਉਹਦੇ ਮਤਲਕ ਅੱਜ ਹੀ ਸਾਰੀ ਕਾਂਗਰਸ ਪਾਰਟੀ ਜਿੰਨੇ ਸਾਡੇ ਸ਼ਹਿਰ ਦੇ ਕਾਉਂਸਲਰ ਸੀ ਜਿੰਨੀਆਂ ਸ਼ਹਿਰ ਦੀਆਂ ਮੋਢੇ ਹਸਤੀਆਂ ਸੀ ਉਹ ਇਕੱਠੀਆਂ ਹੋ ਕੇ ਦਾਖਲ ਸ਼ਿਕਾਇਤ ਕੀਤਾ ਹੈ ਦੇਖੋ ਪ੍ਰਤਾਪ ਸਿੰਘ ਬਾਜਵਾ ਨੇ ਕੋਈ ਗੁਨਾਹ ਨਹੀਂ ਕੀਤਾ ਜੀ ਦੇਖੋ ਇੱਕ ਉਹਨਾਂ ਨੇ ਪੰਜਾਬ ਸਰਕਾਰ ਨੂੰ ਅਗਾਹ ਕੀਤਾ ਲੱਡ ਕੀਤਾ ਕਿ ਲੱਡ ਕੀਤਾ ਕਿ ਇਹ ਕੋਈ ਨਾ ਤੁਹਾਡੇ ਇਨਫੋਰਮੇਸ਼ਨ ਮੇਰੇ ਸੋਰਸ ਨੇ ਸੋਰਸ ਤੇ ਪੰਜਾਬ ਦੀ ਇਨਡਾਲੀਅਨਸਨ ਦਿੱਤਾ ਜਾਂ ਸੈਂਟਰ ਦੀ ਇਨਡਾਲੀਅਨਸਨ ਦਿੱਤਾ ਬੰਦਾ ਪੁੱਛੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੂੰ ਇੰਟੈਲੀਜੈਂਸ ਨੇ ਖਬਰ ਮੋਈਆ ਕਰਾਤੀ ਉਹ ਜਰਾ ਇਹਦੇ ਬਾਰੇ ਕਿ ਮੈਂ ਇਨਫੋਰਮੇਸ਼ਨ ਮੋਈਆ ਕਰਾਤੀ ਉੱਤੇ ਭਗਵੰਤ ਮਾਨ ਦੀਆਂ ਟੈਲੀਆਂ ਸੀ ਕੀ ਕਰਦੀ ਏ ਭਗਵੰਤ ਮਾਨ ਚੰਡੀਗੜ੍ਹ ਪੈ ਕੇ ਕੀ ਕਰ ਰਿਆ ਉਹ ਜੇ ਏਜੰਸੀਆਂ ਕੀ ਕਰ ਰਹੀਆਂ ਨੇ ਇੱਕ ਤਾਂ ਉਹਨਾਂ ਪੰਜਾਬ ਦਾ ਭਲਾ ਕੀਤਾ ਕਿਉਂਕਿ ਪੰਜਾਬ ਦੇ ਰਹਿਣ ਵਾਲੇ ਨੇ ਠੀਕ ਨਾ ਉਹਨਾਂ ਨੇ ਇੱਕ ਭਲਾ ਕੀਤਾ ਉਲਟਾ ਉਹਨਾਂ ਨੂੰ ਚਾਲੂ ਕਰਨ ਵਾਸਤੇ ਉਹਨਾਂ ਨੂੰ ਡੀ ਮੋਰਲਾਈਜ਼ ਕਰਨ ਵਾਸਤੇ ਕਿ ਇਹ ਕੱਲ ਨੂੰ ਕੋਈ ਵੀ ਮੁੱਦਾ ਨਾ ਚੁੱਕਣ ਇੱਕ ਛੋਟੀ ਉਹਨਾਂ ਤੇ ਅਫਰ ਸਰਚ ਕਰਤੀ ਇਹੋ ਜਈਆਂ ਇਹੋ ਜਈਆਂ ਉਹ ਕੋਈ ਵੇਖੋ ਕੋ ਬੱਚਾ ਨਹੀਂਗਾ ਠੀਕ ਹੈ ਜੀ ਮੈਂਬਰ ਪਾਰਲੀਮੈਂਟ ਹੋ ਰਹੇ ਨੇ ਰਾਸ਼ਟਰਪਤੀ ਮੈਂਬਰ ਹੋ ਰਹੇ ਨੇ ਚਾਰ ਸੀਐਮ ਦੇ ਨਾਲ ਉਹਨਾਂ ਨੇ ਕੈਬਨਟ ਮਿਨਿਸਟਰ ਤੌਰ ਤੇ ਕੰਮ ਕੀਤਾ ਠੀਕ ਹੈ ਹੁਣ ਉਹ ਸੀਐਲਪੀ ਦੇ ਲੀਡਰ ਨੇ ਪੰਜਾਬ ਦੇ ਪ੍ਰਧਾਨ ਰਹੇ ਨੇ ਉਹਨਾਂ ਨੂੰ ਉਹਨਾਂ ਨੂੰ ਇਹ ਨਹੀਂ ਪਤਾ ਕਿ ਮੈਂ ਜਿਹੜੇ ਸ਼ਬਦ ਬੋਲ ਰਿਹਾ ਪ੍ਰਤਾਪ ਸਿੰਘ ਬਾਜਵਾ ਦੇ ਮੂੰਹ ਤੋਂ ਨਿਕਲਿਆ ਹੋਇਆ ਇੱਕ ਇੱਕ ਸ਼ਬਦ ਕਾਨੂੰਨ ਮੰਨਦਾ ਆਖਰਾਂ ਦੇ ਕੋ ਜੂਨੀਅਰ ਪੋਸਟਰ ਬੈਠੇ ਆ ਤੇ ਜੇ ਪ੍ਰਤਾਪ ਸਿੰਘ ਬਾਜਵਾ ਨੇ ਇੰਟੈਲੀਜੈਂਸ ਦਾ ਨਾਮ ਲੈ ਰਿਆ ਨਾ ਤੇ ਪ੍ਰਤਾਪ ਸਿੰਘ ਬਾਜਵਾ ਹਵਾਜ ਨਹੀਂ ਲੈ ਰਿਆ ਆਖਰਾਂ ਠੀਕ ਹੈ ਮੈਂ ਤਾਂ ਲੋਕ ਇਨਫੋਰਮੇਸ਼ਨ ਦਵਾਂਗਾ ਮੈਂ ਵੀ ਤੁਹਾਨੂੰ ਆਪਣਾ ਸੋਰਸ ਨਹੀਂ ਦੱਸਾਂਗਾ ਕੋਈ ਆਦਮੀ ਹੋਵੇ ABC ਕੋਈ ਆਦਮੀ ਹੋਵੇ ਮੇਰੇ ਕੋਲ ਲੋਅਰ ਲੈਵਲ ਦਾ ਆਦਮੀ ਹੋਵੇ ਕੋਈ ਬੰਦਾ ਆਪਣੀ ਇਨਫੋਰਮੇਸ਼ਨ ਜਿਹੜੀ ਹੈ ਉਹ ਜਿਹੜੀ ਲੀਕ ਨਹੀਂ ਕਰਦਾ ਕੋਈ ਵੀ ਨਾਮ ਨਹੀਂ ਦੱਸਦਾ ਉਹ ਤਾਂ ਏਡੇ ਵੱਡੇ ਲੀਡਰ ਨੇ ਕੁਝ ਵੀ ਹੋ ਜਾਏ ਉਹ ਆਪਣੇ ਸੋਰਸ ਹੀ ਦੱਸਣਗੇ ਪਰ ਲੇਕਿਨ ਗੱਲ 'ਚ ਸਚਾਈ ਹੈ 50 ਸਿਰ 12